ਹਾਂਜੀ ਦੀਪੇ, ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ ਸੰਧੂ ਸਾਹਿਬ ਜੀ।
ਲੈ ਵੀ ਦੀਪੇ, ਆ ਦੋ ਜਿਹੜੀਆਂ ਝੋਟੀਆਂ ਮੱਝਾਂ ਨੇ, ਦੋਵੇਂ ਸੂਈਆਂ ਤਾਜ਼ੀਆਂ ਹੀ ਆ?
ਤਾਜ਼ੀਆਂ ਸੂਈਆਂ 20 20 ਦਿਨਾਂ ਦੀਆਂ ਜੀ।
ਇੱਕ ਤਾਂ ਪਹਿਲਣ ਆ ਜੀ, ਮੱਥੇ ਫੁੱਲ ਜਿੰਦੇ ਝੋਟੀ ਦੇ।
ਹਾਂਜੀ ਹਾਂਜੀ, ਇਹ ਪਹਿਲਾਂ।
ਇਹ ਪਹਿਲਣ ਤੇ ਆਹ ਦੂਜੇ ਆ ਤੀਜੇ?
ਇਹ ਦੂਜੇ ਤੀਜੇ ਲਾ ਲਏ ਕੋਈ ਸੰਧੂ ਸਾਹਿਬ।
ਲਓ ਜੀ, ਦੂਜੇ ਮੰਨੋ ਕੋਈ ਤੀਜੇ ਮੰਨੋ। ਅੱਜ ਕਿੰਨੇ ਕਿੰਨੇ ਦਿਨ ਹੋ ਗਿਆ ਦੀਪੇ ਆ ਦੋਵੇਂ ਸੂਈਆਂ ਨੂੰ?
ਇਹਨਾਂ ਨੂੰ ਹੋ ਗਏ ਸੰਧੂ ਸਾਹਿਬ 20 20 ਦਿਨ ਹੋ ਗਏ।
20 20 ਦਿਨ ਹੋ ਗਏ ਆ।
ਹਾਂਜੀ।
ਲਓ ਜੀ, 20 20 ਦਿਨ ਦਾ ਜਿਹੜਾ ਸਮਾਂ ਹੋ ਗਿਆ ਤੇ ਇਹ ਕੱਟੀ ਝੋਟੀ ਤਾਂ ਦੋਂਦੀ ਨਹੀਂ?
ਦੋਂਦੀ ਦੋਂਦੀ ਹੈ ਜੀ।
ਠੀਕ ਆ ਲੈ ਵੀ।
ਹਾਂਜੀ।
ਲਓ ਵੀ ਇਹ ਦੋਂਦੀ ਆ, ਠੀਕ ਆ ਜੀ। ਦੋ ਮਗਰ ਕੱਟੇ ਮੇਲ ਕਾਫ ਆ ਤੇ ਦੋ ਥੱਲੇ ਦੁੱਧ ਦੱਸ ਮੇਰਾ ਵੀਰ ਕਿੰਨਾ?
ਦੋਵਾਂ ਥੱਲੇ 7-7 ਕਿਲੋ ਜੀ।
8 8 8 ਕੇ 7 7?
7 7 7।
ਲਓ ਜੀ, 7 7 ਕਿਲੋ ਦੁੱਧ, ਠੀਕ ਆ ਜੀ। ਸੋ ਇਹ ਵੀ ਮੱਝ ਚੰਗੀ ਆ, ਬਾਕੀ ਤੁਹਾਨੂੰ ਲੇਵੇ ਦੀ ਵਿਖਾ ਦਿੰਨੇ ਆ। ਦੀਪੇ ਮਾੜਾ ਤੋਰੀਂ ਹੈ ਨੂੰ ਆ, ਕਾਹਲੀ ਪੈਂਦੀ ਬੱਚੇ ਅੰਦਰ ਹਨਾ।
ਹਾਂਜੀ।
ਲਓ ਜੀ, ਥੋੜੇ ਪਸ਼ੂ ਕਾਹਲੇ ਪੈਂਦੇ ਆ ਜਦੋਂ ਥੋੜੇ ਬੱਚਿਆਂ ਤੋਂ ਆਪਾਂ ਦੂਰ ਲੈ ਆਉਣੇ ਆ ਜਾਨਵਰ ਨੂੰ। ਤੇ ਲੈ ਵੀ ਦੀਪੇ, ਇਹਦਾ ਮੁੱਲ ਦੱਸੀਂ, ਇਹਦਾ ਭਰਾ ਕੀ ਕਰਦਾ ਸੀਗਾ?
ਇਹਦਾ ਮੁੱਲ 55,000 ਦੀ।
ਲੈਣ ਦੇਣੀ?
ਹਾਂਜੀ।
55। ਤੇ ਉਹ ਪਰਲੀ ਝੋਟੀ ਆ, ਉਹ ਪਹਿਲਣ ਦਾ?
ਉਹ 60,000 ਦੀ।
ਲਓ ਜੀ, ਇਹ 60,000 ਦੀ ਹੈ ਝੋਟੀ, ਠੀਕ ਆ ਜੀ। ਇਹ ਪਹਿਲਣ ਝੋਟੀ 60,000 ਦੀ ਆ, ਸੋ ਇਹ 55,000 ਦੀ ਆ। ਤੇ ਬਾਕੀ ਕਰੋ ਦੋਸਤੋ ਕੰਟੈਕਟ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਸੋ ਬੱਚੇ ਆਪਾਂ ਇਹਨਾਂ ਦੋ ਮੱਝਾਂ ਝੋਟੀਆਂ ਦੇ ਅੰਦਰ ਬੱਝੇ ਤੁਹਾਨੂੰ ਦਿਖਾ ਦਿੰਨੇ ਆ। ਇੱਕ ਵਾਰੀ ਆਹ ਲੇਵੇ ਲੂਵੇ ਦੀ ਬਣਤਰ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ, ਬਿਲਕੁਲ ਛੋਟੇ ਛੋਟੇ ਮੁੱਲ, ਨਿੱਕੇ ਨਿੱਕੇ ਜਿਹੇ। ਲਓ ਜੀ, ਇਹ ਬੱਚਾ ਤੁਸੀਂ ਵੇਖ ਸਕਦੇ, ਠੀਕ ਆ ਜੀ। ਇਹ ਤੀਜੇ ਸੂਏ ਵਾਲੀ ਜਿਹੜੀ ਮੱਝ ਦਿਖਾਈ ਤੁਹਾਨੂੰ, ਇਹਦਾ ਬੱਚਾ ਆ, ਠੀਕ ਆ ਜੀ। ਆ ਪਹਿਲਾਂ ਜਿਹੜੀ ਝੋਟੀ ਦਿਖਾਈ ਆ, ਇਹਦਾ ਕੱਟਾ ਇਹ ਆ।